ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫੀਸਰ ਹੋਣ ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹੈ ਹਾਈ ਕੋਰਟ ਦਾ ਤੇ ਤੁਸੀਂ ਲਾਅ ਦਾ ਹੀ ਇਗਜ਼ਾਮ ਕੰਡਕਟ ਕਰਾ ਰਹੇ ਹੋ ਜੋ ਕਿ ਮੈਨੂੰ ਕਨਸਟੀਟਿਊਸ਼ਨ ਆਫ ਇੰਡੀਆ ਆਰਟੀਕਲ 25 ਮੈਨੂੰ ਇਹ ਰਾਈਟ ਦਿੰਦਾ ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕਿਸ ਕੀ ਆਪਣਾ ਕਿਰਪਿਆ ਗੇਰਪਾਨ ਵੇਅਰ ਕਰ ਸਕਦੀ ਹਾਂ ਆਪਣਾ ਕੜਾ ਵੇਅਰ ਕਰ ਸਕਦੀ ਹਾਂ ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਓਲੇਟ ਕਰ ਰਹੇ ਹੋ ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ ਕਹਿੰਦੇ ਨਹੀਂ ਮੈਮ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਮੈਂ ਕਿ ਸਰ ਤੁਸੀਂ ਮੈਨੂੰ ਦਿਖ ਇੱਕ ਇਨਸਟਰਕਸ਼ਨਸ ਲਿਖਿਆ ਹੋਇਆ ਇਹਦੇ ਇਨਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡਸ ਸੀ ਜੋ ਕਿ ਮੈਨੂੰ ਰੀਡ ਕਰਾਇਆ ਮੈਂ ਐਕਸਟਰ ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ੂਮ ਕਰ ਰਹੇ ਹੋ ਕਿ ਕਿਰਪਾਾਂ ਤੇ ਕੜਾ ਵੇਦੇ ਅੰਦਰ ਆਏਗਾ ਜਾਂ ਤਾਂ ਐਕਸਪ੍ਰੈਸਲੀ ਲਿਖਿਆ ਹੋਵੇ ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ ਮੈਨੂੰ ਇਗਜ਼ਾਮ ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕ ਇੱਕ ਚੁਆਇਸ ਹੈ ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਇਗਜ਼ਾਮ ਦਿਓ ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲਖਵਿੰਦਰ ਕੌਰ ਹੈ ਤੇ ਮੈਂ ਅੰਬਾਲਕੈਂਟ ਦੇ ਰਹਿਣ ਵਾਲੀ ਆ ਤੇ ਮੈਂ ਕਰੈਂਟਲੀ ਰਿਆਤ ਕਾਲਜ ਆਫ ਫਲੋ ਜੋ ਕਿ ਰੂਪਨਗਰ ਦੇ ਵਿੱਚ ਮਤਲਬ ਕਿ ਸਿਚੁਏਟਿਡ ਹੈ ਉੱਥੇ ਮੈਂ ਐਜ਼ ਅਸਿਸਟੈਂਟ ਪ੍ਰੋਫੈਸਰ ਪੜ੍ਹਾ ਰਹੀਆਂ ਬੱਚਿਆਂ ਨੂੰ ਲਾਅ ਦੇ ਸਟੂਡੈਂਟਸ ਨੇ ਤੇ ਮੈਂ ਪਰਸੂਇੰਗ ਕਰ ਰਹੀਆਂ ਪੀ ਐਚ ਡੀ ਜੋ ਕਿ ਮੇਰਾ ਲਾਸਟ ਇਅਰ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਤੇ ਸਰ ਮੈਂ ਸਾਈਡ ਬਾਈ ਸਾਈਡ ਮੈਂ ਜੁਡੀਸ਼ਰੀ ਦੀ ਵੀ ਪ੍ਰੀਪਰੇਸ਼ਨ ਕਰ ਰਹੀਆਂ ਤੇ ਮੈਂ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰ ਰਹੀ ਜਦੋਂ ਤੋਂ ਮੈਂ ਆਪਣੀ ਐਲ ਐਲ ਬੀ ਸਟਾਰਟ ਕੀਤੀ ਸੀ ਉਦੋਂ ਤੋਂ ਤੇ ਸਰ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰਦੇ ਹੋਏ ਮੇਰਾ ਇੱਕ ਐਗਜ਼ਾਮ ਸੀ ਜੋ ਕਿ ਰਾਜਸਥਾਨ ਜੁਡੀਸ਼ਰੀ ਸਰਵਿਸ ਤੋਂ ਰਿਲੇਟਡ ਸੀ ਜਿੱਥੇ ਮੇਰਾ ਸੈਂਟਰ ਪਿਆ ਜੋਧਪੁਰ 23 ਜੂਨ ਨੂੰ ਮੇਰਾ ਐਗਜ਼ਾਮ ਸੀ ਜੋ ਕਿ ਰੀਸੈਂਟਲੀ ਲਾਸ ਤੇ ਮੈਂ ਇੱਥੇ ਤੋਂ ਆਪਣਾ ਜੋਧਪੁਰ ਗਈਆਂ ਐਗਜ਼ਾਮ ਦੇਣ ਵਾਸਤੇ ਉੱਥੇ ਕੀ ਹੋਇਆ ਕਿ ਮੈਂ ਕਯੂ ਦੇ ਵਿੱਚ ਲੱਗੀ ਹੋਈ ਸੀ ਜੋ ਕਿ ਆਪਣਾ ਫੋਨ ਜਾਂ ਹੋਰ ਵੀ ਜੋ ਸਮਾਨ ਹੈ ਜਿਵੇਂ ਬੈਗ ਹੋ ਗਿਆ ਬੁక్స్ ਹੋ ਗਿਆ ਡਿਪੋਜ਼ਿਟ ਕਰਾਣੇ ਪੈਂਦੇ ਹਾਂ ਗੇਟ ਦੇ ਕੋਲ ਤੇ ਸਰ ਬਹੁਤ ਲੰਬੀ ਕਯੂ ਸੀ ਤੇ ਮੈਂ ਕਯੂ ਦੇ ਵਿੱਚ ਲੱਗੀ ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ ਉਹ ਮੈਨੂੰ ਐ ਕਿ ਮੈਂ ਤੁਸੀਂ ਕੜਾ ਲਾਓ ਉਹਨੇ ਮੈਨੂੰ ਤਿੰਨਿਆ ਚਾਰ ਵਾਰ ਬੋਲੇ ਮੈਂ ਉਹਦੀ ਗੱਲ ਨੂੰ ਕੰਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਤੇ ਇਹ ਇੰਨਾ ਬਾਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ ਜਸਟੀਫਿਕੇਸ਼ਨ ਦਵਾਂ ਤੇ ਉਹਨਾਂ ਨੇ ਕਿਹਾ ਕਿ ਮੈਂ ਤੁਸੀਂ ਅੱਗੇ ਚਲੇ ਜਾਓ ਜੋ ਕਿ ਆਫੀਸਰਸ ਹੈਗੇ ਨੇ ਅੱਗੇ ਮੈਂ ਇੱਕ ਮੇਡੀ ਸੀ ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੇਗੀ ਉਹ ਆਫਿਸ ਜਿੱਥੇ ਕਿ ਸਾਰਾ ਹੀ ਸਟਾਫ ਸੀ ਜੋ ਕਿ ਇਗਜ਼ਾਮ ਕੰਡਕਟ ਕਰਾਉਂਦਾ ਤੇ ਉਹ ਮੈਨੂੰ ਕਹਿੰਦੇ ਕਿ ਹਾਈ ਕੋਰਟ ਦਾ ਸਰ ਹੈ ਤੁਸੀਂ ਇਹਦੇ ਨਾਲ ਗੱਲ ਕਰੋ ਮੈਂ ਕਿਹਾ ਕੌਣ ਨੇ ਹਾਈ ਕੋਰਟ ਦੇ ਸਰ ਉਹ ਸਾਹਮਣੇ ਹੀ ਖੜੇ ਹੋਏ ਸੀ ਕਹਿੰਦੇ ਭਾਵੇਂ ਇਹ ਚੀਜ਼ ਜਸਟੀਫਾਈ ਨਹੀਂ ਹੈਗੀ ਇਹਦੀ ਵੀ ਸਪੈਸ਼ਲੀ ਲਿਖਿਆ ਹੋਇਆ ਹੈ ਮੈਨਾਂ ਕਹ ਸਰ ਕਿਤੇ ਵੀ ਨਹੀਂ ਲਿਖਿਆ ਹੋਇਆ ਮੈਨਾਂ ਕਹ ਸਰ ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕੰਡਕਟ ਕਰਾ ਰਹੇ ਹੋ ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫੀਸਰ ਹੋਣ ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹੈ ਹਾਈ ਕੋਰਟ ਦਾ ਤੇ ਤੁਸੀਂ ਲਾਅ ਦਾ ਹੀ ਐਗਜ਼ਾਮ ਕੰਡਕਟ ਕਰਾ ਰਹੇ ਹੋ ਜੋ ਕਿ ਮੈਨੂੰ ਕਨਸਟੀਟਿਊਸ਼ਨ ਆਫ ਇੰਡੀਆ ਆਰਟੀਕਲ 25 ਮੈਨੂੰ ਇਹ ਰਾਈਟ ਦਿੰਦਾ ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕਿਸ ਕੀ ਆਪਣਾ ਕਿਰਪਾਆਂ ਗਿਰਪਾਨ ਵੇਅਰ ਕਰ ਸਕਦੇ ਆ ਆਪਣਾ ਕੜਾ ਵੇਅਰ ਕਰ ਸਕਦੀ ਆ ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਓਲੇਟ ਕਰ ਰਹੇ ਹੋ ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ ਕਹਿੰਦੇ ਨਹੀਂ ਮੈਮ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਮੈਂ ਕਿ ਸਰ ਤੁਸੀਂ ਮੈਨੂੰ ਦਿਖਾਓ ਇਨਸਟਰਕਸ਼ਨਸ ਕਿੱਥੇ ਲਿਖੀਆਂ ਹੋਈਆਂ ਉਹ ਮੇਰੇ ਕੋਲ ਆਏ ਇੱਕ ਇਨਸਟਰਕਸ਼ਨਸ ਲਿਖੀਆਂ ਹੋਈਆਂ ਤੇ ਇਨਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡਸ ਸੀ ਜੋ ਕਿ ਮੈਨੂੰ ਰੀਡ ਕਰਾਇਆ ਮੈਂ ਕਿ ਸਰ ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ਿਊਮ ਕਰ ਰਹੇ ਹੋ ਕਿ ਕਿਰਪਾਆਂ ਤੇ ਕੜਾ ਵੇਦੇ ਅੰਦਰ ਹੀ ਆਏਗਾ ਜਾਂ ਤਾਂ ਐਕਸਪ੍ਰੈਸਲੀ ਲ ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ ਮੈਨੂੰ ਇਗਜ਼ਾਮ ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕ ਇੱਕ ਚੁਆਇਸ ਹੈ ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਇਗਜ਼ਾਮ ਦਿਓ ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ ਕਹਿੰਦੇ ਕਿ ਕੀ ਦਿੱਕਤ ਹੈ ਇਗਜ਼ਾਮ ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ ਮੈਂ ਕਿਹਾ ਸਰ ਇਹ ਮੈਨੂੰ ਅਗਰ ਮੈਂ ਅਮਰਸ਼ਾ ਕਰਨਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਣਗੇ ਮੇਰੇ ਕਾਕਾਰਾ ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਆ ਨਹੀਂ ਮੰਨਦੀ ਉਹ ਲਗ ਮੈਟਰ ਹੋ ਗਿਆ ਇਨਾ ਸਾਰਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਵਜੂਦ ਵੀ ਉਹਨਾਂ ਨੇ ਮੇਰੀ ਸੁਣੀ ਨਹੀਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਣ ਲਈ ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜੇ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ ਇਗਜ਼ਾਮ ਮਤਲਬ ਕਿ ਮੈਨੂੰ ਇਗਜ਼ਾਮ ਪੇਪਰ ਨਹੀਂ ਦਿੱਤਾ ਥੋੜਾ ਟਾਈਮ ਰਹਿ ਗਿਆ ਸੀ ਪੇਪਰ ਕੰਪਲੀਟ ਹੋਣ ਨੂੰ ਜਿਸ ਦਿਵਸ ਤੋਂ ਮੈਨੂੰ ਕੰਪਲੀਟ ਨਹੀਂ ਕਰ ਪਾਈ ਇਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨਿਕਲੀ ਤੇ ਮੈਂ ਸਿੱਧਾ ਫਿਰ ਪੁਲਿਸ ਸਟੇਸ਼ਨ ਅਪਰੋਚ ਕੀਤਾ ਉੱਥੇ ਵੀ ਕੁਝ ਆਫੀਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ SHO ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਡਮ ਦੀ ਕੰਪਲੇਂਟ ਆਪਣਾ FIR ਫਾਈਲ ਕਰੋ FIR ਫਾਈਲ ਕਰਨੇ ਤੋਂ ਬਾਅਦ ਵੀ ਸਰ ਮੈਂ 2 ਜਾਂ 3 ਬਾਰ ਉਹਨਾਂ ਨੂੰ ਫੋਨ ਕਰੇ ਹੈ ਕਿ ਇਸ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਅਜੇ ਤੱਕ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ ਉਹਨਾਂ ਨੇ ਵੀ ਮੈਨੂੰ ਇਹ ਬੋਲੇ ਕਿ ਮੈਡਮ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਤੁਸੀਂ ਕਿਰਪਾਨ ਤੇ ਕੜੇ ਦੇ ਪਿੱਛੇ ਤੁਸੇ ਤੇ ਬਹਿਸ ਕਰਨਾ ਹੈ ਉਹ ਹਾਈ ਕੋਰਟ ਦੇ ਸਖਤ ਨਿਯਮ ਹੋ ਚੁੱਕੇ ਹੈ ਮੈਂ ਕਿਹ ਜੋ ਜੁਡੀਸ਼ਰੀ ਸਾਨੂੰ ਖੁਦ ਜੋ ਕਨਸਟੀਟਿਊਸ਼ਨ ਨੂੰ ਖੁਦ ਰਾਈਟ ਪ੍ਰੋਵਾਈਡ ਕਰਦਾ ਉਹ ਕਿਵੇਂ ਸਾਡੇ ਤੋਂ ਇਹ ਰਾਈਟ ਟੇਕ ਅਵੇ ਕਰ ਸਕਦਾ ਜਾਂ ਤਾਂ ਤੁਸੀਂ ਆਰਟੀਕਲ ਜੋ 25 ਹੈ ਉਹਨੂੰ ਸਟ੍ਰਕ ਡਾਊਨ ਕਰ ਲਓ ਤੇ ਤੋ ਕਿ ਅਸੀਂ ਤਾਂ ਤੁਹਾਨੂੰ ਵੇਰਿੰਗ ਆਫ ਕਿਰਪਾ ਤੁਹਾਨੂੰ ਫੰਡਮੈਂਟਲ ਰਾਈਟਸ ਦਿੰਦੇ ਹੀ ਨਹੀਂ ਉਸ ਤੋਂ ਬਾਅਦ ਦਾ ਚਲੋ ਮੈਂ ਮੰਨਿਆ ਕਿ ਮੈਂ ਕਿਸੇ ਲੋ ਨੂੰ ਵਾਇਲਟ ਕਰਿਆ ਤੁਸੀਂ ਆਪ ਲੋ ਨੂੰ ਹੱਥ ਲੈ ਕੇ ਤੇ ਮੈਨੂੰ ਮੇਰੀ ਫਿਊਚਰ ਨੂੰ ਕਿਵੇਂ ਸਿਕਿਉਰ ਕਰ ਰਹੇ ਮੈਂ ਤਾਂ ਕਿਸੇ ਸਾਈਡ ਤੋਂ ਇਗਜ਼ਾਮ ਦੇ ਹੀ ਨਹੀਂ ਸਕਦੀ इवन ਮੈਂ Jharkhand ਦਾ ਵੀ ਇਗਜ਼ਾਮ ਦਿੱਤਾ ਜਿੱਥੇ ਪਰਸਨ ਨੂੰ ਕੁਝ ਨੋਲੇਜ ਵੀ ਨਹੀਂ ਹੈ ਸਿੱਖੀ ਬਾਰੇ ਉਹ ਹਾਲਾਂਕਿ ਉਸ ਟਾਈਮ 'ਤੇ ਮੈਂ ਟਕਸਾਲੀ ਜੋ ਕਿਰਪਾਨ ਹੁੰਦੀ ਨਾ ਵੱਡੀ ਵਾਲੀ ਉਹ ਪਾ ਕੇ ਗਈ ਸੀ ਉਹਨਾਂ ਨੇ ਇੱਕ ਦੋ ਕੁਐਸਚਨ ਮੇਰੇ ਤੋਂ ਪੁੱਛੇ ਚੈਕਿੰਗ ਕਰੀ ਤੇ ਮੈਨੂੰ ਅਲਾਉ ਵੀ ਕੀਤਾ ਇਗਜ਼ਾਮ ਲਈ ਰਾਜਸਥਾਨ 'ਚ ਵੀ ਮੈਂ ਪਹਿਲੇ ਇੱਕ ਦੋ ਵਾਰ ਅਪੀਅਰ ਹੋਈ ਮੇਰੇ ਨਾਲ ਕਦੇ ਨਹੀਂ ਹੋਇਆ ਪਰ ਹੁਣ ਦੀ ਵਾਰ ਇਹਨਾਂ ਨੇ ਮੇਰੇ ਨਾਲ ਬਹੁਤ ਮਿਸਬੀਹੇਵ ਕਰਿਆ ਮੇਰੇ ਕਾਰਨ ਲੈ ਕੇ ਤੇ ਮੇਰੇ ਕਾਰਨ ਨੂੰ ਲੋਹਾਇਆ ਗਿਆ ਮੇਰੀ ਬਸ ਰਿਕਵੈਸਟ ਇਹੀ ਹੈ ਕਿ ਇਨ ਫਿਊਚਰ ਮੇਰੇ ਤੋਂ ਬਾਅਦ ਵੀ ਕੁਝ ਹੋਰ ਪਰਸਨ ਨੇ ਜੋ ਕਿ ਜਿਨ੍ਹਾਂ ਦਾ ਹੈ ਰਾਈਟ ਜਾਂ ਜਿਨ੍ਹਾਂ ਨੂੰ ਉੱਥੇ ਤੋਂ ਮਤਲਬ ਕਿ ਐਂਟਰੀ ਨਹੀਂ ਕਰਵਾਈ ਗਈ ਇਹ ਅੱਜ ਦਾ ਇੱਕ ਮਤਲਬ ਕਿ ਬਹੁਤ ਹੀ ਸੈਂਸਿਟਿਵ ਕਨਸੈਪਟ ਹੈ ਜਿਹਨੂੰ ਮਤਲਬ ਕਿ ਰੇਜ਼ ਕਰਨ ਦੀ ਲੋੜ ਹੈ ਆਦਰਵਾਇਜ਼ ਇਹ ਮੁੱਦਾ ਅਗਰ ਸੋਲਵ ਨਹੀਂ ਹੋਇਆ ਤਾਂ ਅਸੀਂ ਕੋਈ ਵੀ ਜੋ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਅਮਰਸਾਕੇ ਹੋਇਆ ਜਿਨ੍ਹਾਂ ਨੇ ਯਾ ਇਵਨ ਕਿਸੇ ਨੇ ਅਮਰਗਿਛਕੇ ਕੜਾਵੀਕ ਲੋ ਆ ਰਹੇ ਤਾਂ ਮਤਲਬ ਕਿ ਫਿਊਚਰ ਸਰਟੇਨ ਨਹੀਂ ਹੋ ਸਕਦਾ ਅਸੀਂ ਕਿਸੇ ਵੀ ਐਗਜ਼ਾਮ ਦੇ ਵਿੱਚ ਅਪੀਅਰ ਨਹੀਂ ਹੋ ਸਕਦਾ ਅਗਰ ਇਸੇ ਤਰੀਕੇ ਦੀ ਮੈਂਟੈਲਿਟੀ ਮਤਲਬ ਕਿ ਕੋਰਡ ਦੇ ਥਰੂ ਜਾਂ ਕਿਸੇ ਅਥਾਰਟੀ ਨੇ ਕੋਈ ਐਗਜ਼ਾਮੀਨ ਦੇ ਵਿੱਚ ਜਾਂ ਐਗਜ਼ਾਮੀਨੇਸ਼ਨ ਦੇ ਵਿੱਚ ਮਤਲਬ ਕਿ ਪ੍ਰੈਸਕ੍ਰਾਈਬ ਕਰੀ ਹੈ ਇਸ ਤਰੀਕੇ ਨਾਲ ਤਾਂ ਅਸੀਂ ਸਰਕਾਰੀ ਬੈਟ ਜੀ ਸਾਨੂੰ ਤਾਂ ਕੋਈ ਪੇਪਰ ਦੇਣ ਦਾ ਰਾਈਟ ਹੈ ਹੀ ਨਹੀਂ ਕਿਉਂਕਿ ਇਹ ਰਾਜਸਥਾਨ ਚ ਅੱਜ ਹੋਇਆ ਕੱਲ ਕਿਸੇ ਹੋਰ ਸਟੇਟ ਚ ਵੀ ਹੋਏਗਾ ਤਾਂ ਅਸੀਂ ਤਾਂ ਕਿਸੇ ਐਗਜ਼ਾਮ ਨੂੰ ਦੇ ਹੀ ਨਹੀਂ ਸਕਦੇ ਤਾਂ ਸਾਡਾ ਫਿਊਚਰ ਸਰਟੇਨ ਨਹੀਂ ਹੈ ਤਾਂ ਰੀਜ਼ਨੇਬਲ ਰੈਸਟ੍ਰਿਕਸ਼ਨਸ ਲਗਾਈ ਜਾਣਗੇ ਜੋ ਕਿ ਲੱਗੇ ਕਿ ਰੀਜ਼ਨੇਬਲ ਨੇ ਕੋਈ ਕਿਰਪਾਨ ਜਾਂ ਕੜਾ ਕਿਸ ਤਰੀਕੇ ਨਾਲ ਚੀਟਿੰਗ ਮਤਲਬ ਕਿ ਇੰਪੋਜ਼ ਕਰ ਸਕਦਾ ਹੈ ਕਿ ਚੀਟਿੰਗ ਹੋ ਸਕਦੀ ਹੈ ਪੇਪਰ ਦੇ ਅੰਦਰ